ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਭਾਜਪਾ ਦੇ ਉਮੀਦਵਾਰ ਗੇਜਾ ਰਾਮ ਬਾਲਮੀਕਿ ਦੇ ਘਰ ਦੇ ਨਜ਼ਦੀਕ ਬਾਹਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਧਰਨਾ ਲਗਾਇਆ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜਨਰਲ ਸਕੱਤਰ ਗੁਰਦੀਪ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਜੋ ਕਿਸਾਨ ਜਥੇਬੰਦੀਆਂ ਦੀਆਂ ਮੰਗਾਂ ਮੰਨੀਆਂ ਗਈਆਂ ਸਨ, ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਨੇ ਪੂਰਾ ਨਹੀਂ ਕੀਤਾ, ਜਿਸ ਦੇ ਵਿਰੋਧ ਵਿੱਚ ਉਹਨਾਂ ਦੇ ਵੱਲੋਂ ਲਗਾਤਾਰ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਉਹ ਆਪਣੇ ਕੁਝ ਸਵਾਲਾਂ ਦੇ ਜਵਾਬ ਮੰਗ ਰਹੇ ਹਨ, ਪਰ ਭਾਰਤੀ ਜਨਤਾ ਪਾਰਟੀ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਵਿੱਚ ਨਾਕਾਮ ਹੋ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੀਤ ਸਿੰਘ, ਜਨਰਲ ਸਕੱਤਰ, ਫਤਿਹਗੜ੍ਹ ਸਾਹਿਬ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਜਿਹੜਾ ਸਾਡਾ ਪ੍ਰੋਗਰਾਮ ਹੈ, ਸਾਡੀਆਂ ਦੋਵੇਂ ਫੋਰਮਾਂ ਜੋ ਬਾਰਡਰਾਂ ਤੇ ਲੜ ਰਹੀਆਂ, ਉਹਨਾਂ ਦਾ ਸੱਦਾ ਸੀ ਕਿ ਪੂਰੇ ਭਾਰਤ ਦੇ ਵਿੱਚ ਜਿਹੜੇ ਭਾਜਪਾ ਦੇ ਕੈਂਡੀਡੇਟ ਹੈ, ਉਹਨਾਂ ਦੇ ਦਫ਼ਤਰਾਂ ਜਾਂ ਘਰਾਂ ਦੇ ਨੇੜੇ ਮੁਜ਼ਾਹਰਾ ਕਰਨਾ, ਕਿਉਂਕਿ ਇਹ ਉਹੀ ਲੋਕ ਨੇ, ਪ੍ਰਧਾਨ ਮੰਤਰੀ ਮੋਦੀ ਜੀ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਜਿਹੜੇ ਵਾਅਦੇ ਕਰਦੇ ਸੀ ਕਿ ਅਸੀਂ ਕਿਸਾਨਾਂ ਦਾ, ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕਰਾਂਗੇ, ਸਵਾਮੀਨਾਥਨ ਰਿਪੋਰਟ ਦੇ ਅਨੁਸਾਰ ਕਿਸਾਨਾਂ ਨੂੰ ਭਾਅ ਦੇਵਾਂਗੇ, ਕਿਸਾਨ ਦੀ ਹਰ ਫਸਲ ਤੇ ਐਮਐਸਪੀ ਦੇਵਾਂਗੇ। ਉਦੋਂ ਬਾਅਦ ਦਿੱਲੀ ਦੇ ਵਿੱਚ ਵੀ ਇੱਕ ਸੰਘਰਸ਼ ਹੋਇਆ ਤੇ ਉਦੋਂ ਇਹਨਾਂ ਮੰਗਾਂ ਦੇ ਨਾਲ ਨਾਲ ਮੋਦੀ ਜੀ ਨੇ ਕਿਹਾ ਸੀ ਕਿ ਜਿਹੜਾ ਬਿਜਲੀ ਸੋਧ ਵੀਹ ਵੀਹ ਹੈ, ਇਹ ਲਾਗੂ ਨਹੀਂ ਕਰਾਂਗੇ, ਇਹਨੂੰ ਰੱਦ ਕਰਾਂਗੇ। ਤੇ ਜਿਹੜੇ ਪਰਾਲੀ ਦਾ ਸੀਗਾ, ਜਦੋਂ ਖੇਤਾਂ ਦੇ ਵਿੱਚ ਨਾੜ ਸਾੜਿਆ ਜਾਂਦਾ, ਪਰਾਲੀ ਸਾੜੀ ਜਾਂਦੀ ਹੈ, ਕਿਸਾਨਾਂ ਦੇ ਕੋਈ ਪਰਚਾ ਨਹੀਂ ਹੋਊਗਾ, ਜਿਹੜੇ ਵੱਡੇ ਜੁਰਮਾਨੇ ਸੀ, ਉਹ ਵੀ ਕਹਿੰਦੇ ਸੀ ਵੀ ਅਸੀਂ ਇਹ ਨਹੀਂ ਕਰਾਂਗੇ। ਇਹਦੇ ਨਾਲ ਨਾਲ ਜਦੋਂ ਜਿਹੜੇ ਲਖੀਮਪੁਰ ਖੀਰੀ ਵਾਲੇ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਵੀਰ ਭਾਜਪਾ ਦੇ ਗੁੰਡਿਆਂ ਵੱਲੋਂ ਰੋਸ ਮੁਜ਼ਾਹਰਾ ਕਰਦਿਆਂ ਦੇ, ਸ਼ਾਂਤਮਈ ਰੋਸ ਮੁਜ਼ਾਹਰਾ ਕਰਦਿਆਂ ਦੇ ਗੱਡੀ ਚੜਾ ਕੇ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ ਸੀ, ਉਹਨਾਂ ਨੂੰ ਸਜ਼ਾਵਾਂ ਦੇਣੀਆਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਦੇਣੇ। ਪਰ ਇਹ ਮੋਦੀ ਜੀ ਸਾਰੀ ਇਹਨਾਂ ਮੰਗਾਂ ਤੋਂ, ਇਹਨਾਂ ਸਾਰੇ ਵਾਅਦਿਆਂ ਤੋਂ ਮੁੱਕਰ ਗਏ ਤੇ ਦੁਬਾਰਾ ਫੇਰ ਹੁਣ ਅਸੀਂ ਤੇਰਾਂ ਫਰਵਰੀ ਨੂੰ ਸਰਕਾਰ ਦਾ ਜਾਣ ਦਾ ਵੇਲਾ ਸੀ, ਅਸੀਂ ਯਾਦ ਕਰਾਉਣ ਗਏ ਸੀ ਕਿ ਮੋਦੀ ਜੀ, ਤੁਸੀਂ ਵਾਅਦੇ ਕੀਤੇ ਸੀ ਸੱਤਾ ਚ ਆਉਣ ਤੋਂ ਪਹਿਲਾਂ ਵੀ ਔਰ ਦਿੱਲੀ ਅੰਦੋਲਨ ਤੋਂ ਬਾਅਦ ਚ ਤੁਸੀਂ ਜਦੋਂ ਆਪਣੀ ਗੱਲਬਾਤ ਹੋਈ ਉਦੋਂ ਵੀ ਤੁਸੀਂ ਵਾਅਦੇ ਕੀਤੇ ਸੀ ਕਿ ਇਹ ਚੀਜ਼ਾਂ, ਇਹ ਮੰਗਾਂ ਤੁਹਾਡੀਆਂ ਅਸੀਂ ਪੂਰੀਆਂ ਕਰਾਂਗੇ, ਪਰ ਉਹ ਅਜੇ ਤੱਕ ਤੁਹਾਡੇ ਵਾਅਦੇ ਵਫਾ ਨਹੀਂ ਹੋਏ। ਪਰ ਉਹ ਤੇ ਵੀ ਨਹੀਂ ਸੁਣਿਆ ਗਿਆ ਸਾਨੂੰ ਤੇ ਇਹਨੇ ਚੋਣ ਜਾਬਤਾ ਲੱਗ ਗਿਆ। ਤੇ ਹੁਣ ਆਹ ਜਿਹੜਾ ਅੱਜ ਦਾ ਪ੍ਰੋਗਰਾਮ ਦਿੱਤਾ, ਇਸੇ ਦਾ ਇੱਕ ਹਿੱਸਾ ਕਿ ਅਸੀਂ ਆਪਣੀ ਉਹ ਗੱਲ, ਆਪਣਾ ਸੁਨੇਹਾ ਜਿਹੜੇ ਕੈਂਡੀਡੇਟ BJP ਦੇ ਉਹਨਾਂ ਦੇ ਰਾਹੀਂ ਮੋਦੀ ਜੀ ਤੱਕ ਪਹੁੰਚਾਈਏ। ਦੇਖੋ, ਅੱਜ ਤਾਂ ਨਹੀਂ ਹੋਈ, ਪਹਿਲਾਂ ਇੱਕ ਦਿਨ ਪਹਿਲਾਂ ਮਿਲੇ ਸੀ ਅਸੀਂ, ਉਹਨਾਂ ਨੂੰ ਸਵਾਲ ਕੀਤੇ, ਅੱਗੇ ਆਏ, ਉਹਨਾਂ ਨੇ ਸਾਡੇ ਸਵਾਲਾਂ ਦਾ ਜਵਾਬ ਦੇਣ ਦੀ ਬਜਾਏ ਗੱਲ ਹੋਰ ਪਾਸੇ ਨੂੰ ਲੈ ਕੇ ਜਾਂਦੇ ਰਹੇ।
ਜਦੋਂ ਆਖਰ ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਕੋਲ ਸਾਡੇ ਸਵਾਲਾਂ ਦੇ ਜਵਾਬ ਨਹੀਂ ਹੈਗੇ, ਉਹ ਕਹਿੰਦੇ ਨਹੀਂ, ਸਾਡੇ ਕੋਲ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਹੈਗੇ, ਜੇ ਅਸੀਂ ਜਿੱਤ ਜਾਂਦੇ ਹਾਂ ਤਾਂ ਅਸੀਂ ਤੁਹਾਡੇ ਨਾਲ ਚੱਲਾਂਗੇ, ਤੁਹਾਡੇ ਮਸਲੇ ਹੱਲ ਕਰਵਾਵਾਂਗੇ। ਇਹ ਕਹਿ ਕੇ ਉਹ
ਉਹ ਤਾਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਰੇ ਲਗਵਾ ਰਹੇ ਹੈ ਕਿਸਾਨ ਸੰਗਠਨਾਂ ਨਾਲ, ਕਿ ਕਦੇ ਛਬੀਲ, ਅਹ, ਪ- ਠੰਡਾ ਪਾਣੀ, ਮਿੱਠਾ ਪਾਣੀ ਪਿਆ ਰਹੇ ਹੈ, ਉਹ ਤਾਂ ਮਿਲ ਕੇ ਚੱਲਣ ਦੀ ਗੱਲ ਕਰ ਰਹੇ ਹੈ।
ਹਾਂਜੀ ਹਾਂਜੀ।
ਫਿਰ ਤੁਸੀਂ ਵਿਰੋਧ ਕਿਉਂ ਕਰ ਰਹੇ ਹੋ ਉਹਨਾਂ ਦਾ?
ਗੱਲ ਇਹ ਹੈ ਜੀ, ਅਸੀਂ ਉਹਨਾਂ ਤੇ ਭਰੋਸਾ ਕਿਵੇਂ ਕਰ ਲਈਏ? ਮੋਦੀ ਜੀ ਸੱਤਾ 'ਚ ਆਉਣ ਤੋਂ ਪਹਿਲਾਂ ਇੱਕ ਵੱਡਾ ਨਾਰਾ ਲਾਇਆ ਸੀ ਕਿ ਸਾਰਾ ਕਾਲਾ ਧਨ ਅਸੀਂ ਜਿਹੜਾ ਬਾਹਰ ਹੈਗਾ ਉਹਨੂੰ ਲੈ ਕੇ ਆਵਾਂਗੇ ਦੇਸ਼ 'ਚ, ਹਰ ਨਾਗਰਿਕ ਦੇ ਖਾਤੇ ਦੇ ਵਿੱਚ ਪੰਦਰਾਂ ਪੰਦਰਾਂ ਲੱਖ ਰੁਪਈਆ ਜਾਊ। ਉਹ ਮੋਦੀ ਜੀ ਦਾ ਵਾਅਦਾ ਵਫਾ ਨਹੀਂ ਹੋਇਆ ਤੇ ਇਹਨਾਂ ਵਿਚਾਰਿਆਂ ਤੇ ਅਸੀਂ ਕਿਵੇਂ ਵਿਸ਼ਵਾਸ ਕਰ ਲਈਏ?